ਮਾਨਜੋਗ ਕਮਿਸ਼ਨਰ ਪੁਲਿਸ ਅਮਰ ਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਉਹਨਾਂ ਦੀ ਦਿਸ਼ਾ ਨਿਰਦੇਸ਼ਾਂ ਅਨਸਾਰ ਆਰਗੇਨਾਈਜ਼ਡ ਕ੍ਰਾਈਮ ਜਿਹੜਾ ਚੱਲ ਰਿਹਾ ਸੀਗਾ ਉਸ ਤੇ ਕੰਮ ਕਰਦਿਆਂ ਸਾਡੀ ਥਾਣਾ ਸਲਾਮਾਬਾਦ ਦੀ ਪੁਲਿਸ ਨੇ ACB ਜਸਪਾਲ ਸਿੰਘ ਉਹਨਾਂ ਦੇ ਨਿਰਦੇਸ਼ ਦੇ ਵਿੱਚ ਇੱਕ ਗੱਡੀ ਚੋਰੀ ਕਰਕੇ ਅੱਗੇ ਵੇਚਣ ਵਾਲੇ گرو ਦਾ ਜਿਹੜਾ ਪਰਦਾ ਫਾਸ਼ ਕੀਤਾ ਹੈ ਜਿਸ ਦੇ ਵਿੱਚ ਤਿੰਨ ਦੋਸ਼ੀਆਂ ਨੂੰ ਜਿਹੜਾ ਇਸ ਦੇ ਵਿੱਚ ਹੁਣ ਤੱਕ ਅਰੈਸਟ ਕੀਤਾ ਗਿਆ ਜਿਸ ਦੇ ਅੰਝ ਗੁਰੇਸ਼ ਕੁਮਾਰ ਉਰਫ ਗੈਰੀ ਜੋ ਕਿ ਪਿੱਖੀਵੰਡ ਦਾ ਰਹਿਣ ਵਾਲਾ ਹੈ ਸਾਹਿਬ ਸਿੰਘ ਪੁੱਤਰ ਅਵਤਾਰ ਸਿੰਘ ਇਹ ਖੰਡ ਵਾਲਾ ਸ਼ਾਟਾ ਦਾ ਰਹਿਣ ਵਾਲਾ ਹੈ ਤੇ ਗੁਰਮੀਤ ਸਿੰਘ ਉਰਫ ਡਿੰਪਲ ਜਿਹੜਾ ਇਹ ਥਾਣਾ ਮੁਕੰਪੂਰਾ ਦਾ ਰਹਿਣ ਵਾਲਾ ਹੈ ਇਸ ਦੇ ਵਿੱਚ ਜਿਹੜੇ ਦੋ ਦੋਸ਼ੀ ਨੇ ਜਿਹੜੇ ਗਰੀਸ਼ ਅਤੇ ਸਾਹਿਬ ਸਿੰਘ ਇਹਨਾਂ ਦੇ ਉੱਤੇ ਪੁਰਾਣੇ ਮੁਕਦਮੇ ਦਰਜ ਨੇ ਗਰੀਸ਼ ਦੇ ਉੱਤੇ 6 ਮੁਕਦਮੇ ਜਿਹੜੇ ਪੁਰਾਣੇ ਚੋਰੀ ਦੇ ਚੋਰੀਆਂ ਦੀਆਂ ਗੱਡੀਆਂ ਐਨਡੀਪੀਐਸ ਤੇ ਪਲੱਸ ਆਰਮਜ਼ ਐਕਟ ਦੇ ਮੁਕਦਮੇ ਜਿਹੜੇ ਇਹਨਾਂ ਦੇ ਦਰਜ ਨੇ ਇਹਨਾਂ ਤਿੰਨਾਂ ਨੂੰ ਅਰੈਸਟ ਕਰਨ ਤੋਂ ਬਾਅਦ ਤਿੰਨ ਗੱਡੀਆਂ ਜਿਹੜੀਆਂ ਇਹਨਾਂ ਕੋਲ ਚੋਰੀ ਛੁਦਾ ਬਰਾਮਦ ਹੋਈਆਂ ਨੇ ਜਿਸ ਦੇ ਵਿੱਚ ਇੱਕ ਥਾਰ ਇੱਕ ਸਕੋਰਪੀਓ ਤੇ ਇੱਕ ਸਵਿਫਟ ਜਿਹੜੀ ਇਹਨਾਂ ਕੋਲ ਬਰਾਮਦ ਹੋਈ ਹੈ ਜਿਸ ਨੂੰ ਇਸ ਦੀ ਤਫ਼ਤੀਸ਼ ਅੱਗੇ ਕੀਤੀ ਗਈ ਤੇ ਜਿਹੜਾ Swift ਦੇ ਉੱਤੇ ਜਿਹੜਾ ਜਾਲੀ ਨੰਬਰ ਲਗਾਇਆ ਸੀਗਾ ਉਸ ਦੇ ਵਿੱਚ ਜਾਲੀ ਨੰਬਰ ਦੀ ਤਸਦੀਕ ਕਰਦੇ ਹਾਂ ਉਸ ਦੇ ਵਿੱਚ ਇਹਨਾਂ ਦੀਆਂ ਜਿਹੜੀਆਂ ਚੈਸੀ ਨੰਬਰ ਤੇ ਜਿਹੜੀਆਂ ਇੰਜਨ ਨੰਬਰ ਆ ਉਹ ਵੀ ਟੈਂਪਰ ਹੋਣੇ ਪਾਏ ਗਏ ਨੇ ਉਸ ਤੋਂ ਬਾਅਦ ਜਿਹੜੀ ਇੱਕ ਜਾਲੀ RC ਵੀ ਜਿਹੜੀ ਇਸ ਦੇ ਵਿੱਚ ਬਰਾਮਦ ਹੋਈ ਹੈ ਜਿਸ ਦੇ ਉੱਤੇ ਤਫ਼ਤੀਸ਼ ਅੱਗੇ ਸਾਡੇ ਵੱਲੋਂ ਕੀਤੀ ਜਾ ਰਹੀ ਹੈ ਇਸ ਦੇ ਵਿੱਚ ਹੁਣ ਤੱਕ ਦੋ ਲੋਕ ਪ੍ਰਵੀਨ ਕੁਮਾਰ ਅਤੇ ਗੁਰਵਿੰਦਰ ਸਿੰਘ ਜਿਹੜੇ ਆ ਵਾਸੀ ਜੀਰਕਪੁਰ ਤੇ ਚੰਡੀਗੜ੍ਹ ਦੇ ਰਹਿਣ ਵਾਲੇ ਨੇ ਇਹ ਫਿਕਰ ਆਊਟ ਹੋਏ ਨੇ ਜਿਹੜੇ ਇਸ ਸਿੰਡੀਕੇਟ ਜਾਂ ਇਸ ਜਿਹੜੇ ਗਰੁੱਪ ਦੇ ਜਿਹੜੇ ਮੁਖ ਸਰਗਣਾ ਨੇ ਉਹਨਾਂ ਦੇ ਆਲਰੇਡੀ ਜਿਹੜੇ ਅਲੱਗ-ਅਲੱਗ ਸਟੇਟਾਂ ਦੇ ਵਿੱਚ ਜਿਹੜੇ ਮੁਕਦਮੇ ਦਰਜ ਨੇ ਇਸ ਮੁਕਦਮੇ ਦੀ ਜਿਹੜੀ ਤਰਤੀਸ਼ ਅੱਗੇ ਕਰਕੇ ਇਹਨਾਂ ਦੋਵਾਂ ਦੋਸ਼ੀਆਂ ਤੱਕ ਵੀ ਪਹੁੰਚ ਕੀਤੀ ਜਾਵੇਗੀ ਤੇ ਇਸ ਸਾਰੇ ਸਿੰਡੀਕੇਟ ਦਾ ਜਿਹੜਾ ਜਿਹੜਾ ਮਾਮਲਾ ਇਹਨੂੰ ਅਨਰਥ ਕੀਤਾ ਜਾਵੇਗਾ ਤੇ ਜਿਹੜੇ ਹੋਰ ਵੀ ਦੋਸ਼ੀ ਤੇ ਹੋਰ ਵੀ ਗੱਡੀਆਂ ਜਿਹੜੀਆਂ ਨੇ ਇਹਨਾਂ ਨੇ ਚੋਰੀ ਕਰਕੇ ਅੱਗੇ ਵੇਚੀਆਂ ਗਈਆਂ ਉਹ ਬਰਾਮਦ ਕੀਤੀਆਂ ਜਾਣਗੀਆਂ